ਤੁਸੀਂ ਵੇਖ ਰਹੇ ਹੋ Sky News Punjab ਤੇ ਅਹਿਮ ਖਬਰ ਜੁੜੀ ਹੋਈ ਹੈ ਨਸ਼ਾ ਤਸਕਰਾਂ ਦੇ ਹੌਸਲਿਆਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਸੂਬੇ ਦੇ ਵਿੱਚ ਨਸ਼ਾ ਤਸਕਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਹੈ ਕਿ ਉਹਨਾਂ ਨੂੰ ਕਿਸੇ ਵੀ ਕਾਨੂੰਨ ਦਾ ਕੋਈ ਵੀ ਖੌਫ ਨਜ਼ਰ ਨਹੀਂ ਆ ਰਿਹਾ। ਤਾਜ਼ੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਪੂਰਥਲਾ ਤੋਂ, ਜਿੱਥੇ ਇੱਕ ਨੌਜਵਾਨ ਨੂੰ ਬੁਰੇ ਤਰੀਕੇ ਦੇ ਨਾਲ ਕੱਟ ਵੱਢ ਦਿੱਤਾ ਗਿਆ ਤੇ ਨੌਜਵਾਨ ਦੇ ਦੋਸ਼ ਇਹ ਨੇ ਕਿ ਉਸ ਨੂੰ ਨਸ਼ਾ ਤਸਕਰਾਂ ਦੇ ਵੱਲੋਂ ਵੱਢਿਆ ਗਿਆ ਕਿਉਂਕਿ ਉਹਨੇ ਨਸ਼ਾ ਤਸਕਰਾਂ ਦੇ ਬਾਰੇ ਇਤਲਾਹ ਦਿੱਤੀ ਸੀ। ਇਸ ਦੇ ਨਾਲ ਹੀ ਨੌਜਵਾਨ ਨੇ ਆਖਿਆ ਕਿ ਮੈਨੂੰ ਪੁੱਛਦੇ ਹੋਏ ਕਈ ਨੌਜਵਾਨ ਆਏ ਸੀ ਦੁਕਾਨਾਂ ਦੇ ਉੱਤੇ, ਮੇਰੇ ਬਾਰੇ ਪੁੱਛਗਿੱਛ ਕਰ ਰਹੇ ਸੀ ਤੇ ਉਸ ਚੀਜ਼ ਦਾ ਮੈਨੂੰ ਪਤਾ ਲੱਗ ਜਾਂਦਾ ਹੈ। ਮੈਂ ਫਿਰ ਸੰਬੰਧਿਤ ਪੁਲਿਸ ਅਧਿਕਾਰੀਆਂ ਦੇ ਨਾਲ ਰਾਬਤਾ ਕਾਇਮ ਕਰਦਾ ਤੇ ਉਹਨਾਂ ਨੂੰ ਆਖਦਾ ਕਿ ਆ ਕੇ ਸੀਸੀਟੀਵੀ ਚੈੱਕ ਕਰੋ ਤੇ ਉਹਨਾਂ ਨੌਜਵਾਨਾਂ ਨੂੰ ਫੜੋ ਜਿਹੜੇ ਹਥਿਆਰ ਲੈ ਕੇ ਮੈਨੂੰ ਲੱਭਦੇ ਫਿਰਦੇ ਆ। ਪਰ ਉਹਨਾਂ ਨੌਜਵਾਨ ਨੇ ਆਖਿਆ ਕਿ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਕਹਿ ਦਿੱਤਾ ਸੀ ਕਿ ਅਸੀਂ ਪਹੁੰਚਦੇ ਹਾਂ, ਪਰ ਬਾਅਦ ਦੇ ਵਿੱਚ ਕੋਈ ਵੀ ਨਹੀਂ ਆਇਆ। ਤੇ ਉਹਨੇ ਆਖਿਆ ਕਿ ਦੂਸਰੇ ਦਿਨ ਉਹਨਾਂ ਨੇ ਇੱਕ ਟਰੈਪ ਲਗਾ ਕੇ ਮੈਨੂੰ ਫੜ ਲਿਆ ਤੇ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਬੁਰੀ ਤਰ੍ਹਾਂ ਦੇ ਨਾਲ ਵੱਢ ਕੱਟ ਦਿੱਤਾ ਗਿਆ। ਤਸਵੀਰਾਂ ਇੰਨੀਆਂ ਖੌਫਨਾਕ ਨੇ ਕਿ ਉਹ ਅਸੀਂ ਤੁਹਾਡੇ ਸਾਹਮਣੇ ਪੇਸ਼ ਨਹੀਂ ਕਰ ਸਕਦੇ ਹਾਂ, ਪਰ ਨਾਲ ਦੀ ਨਾਲ ਸੀਸੀਟੀਵੀ ਫੁਟੇਜ ਜ਼ਰੂਰ ਚਲਾ ਰਹੇ ਹਾਂ, ਜਿਸ ਦੇ ਵਿੱਚ ਦੋ ਨੌਜਵਾਨ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਗਲੀ ਦੇ ਵਿੱਚ ਬੇਖੌਫ ਹੋ ਕੇ ਤੁਰੇ ਜਾਂਦੇ ਦਿਖਾਈ ਦੇ ਰਹੇ ਆ। ਤੇ ਨਾਲ ਦੀ ਨਾਲ ਉਸ ਨੌਜਵਾਨ ਨੇ ਜਿਸ ਨੂੰ ਕੱਟਿਆ ਵੱਢਿਆ ਗਿਆ, ਉਸਨੇ ਵੀ ਆਖਿਆ ਕਿ ਉਹਨਾਂ ਨੇ ਮੇਰੇ ਇੱਕ ਸਾਥੀ ਨੂੰ ਵੀ ਮਾਰਨ ਦੀ ਗੱਲ ਆਖੀ ਹੈ। ਉਹਨੇ ਆਖਿਆ ਕਿ ਮੇਰਾ ਇੱਕ ਸਾਥੀ ਜਿਹੜਾ ਜਦੋਂ ਮੈਨੂੰ ਕੁੱਟਿਆ ਜਾ ਰਿਹਾ ਸੀ, ਮੈਨੂੰ ਬਚਾਉਣ ਦੇ ਲਈ ਮੂਹਰੇ ਆਇਆ ਸੀ, ਤਾਂ ਉਹਨਾਂ ਕਥਿਤ ਨਸ਼ਾ ਤਸਕਰਾਂ ਨੇ ਆਖਿਆ ਕਿ ਉਹ ਦੂਸਰੇ ਸਾਥੀ ਨੂੰ ਵੀ ਅਸੀਂ ਵੱਢਾਂਗੇ। ਤੇ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਸੀਸੀਟੀਵੀ ਫੁਟੇਜ ਤਾਂ ਤੁਹਾਨੂੰ ਦਿਖਾਈ ਰਹੇ ਹਾਂ, ਇਸ ਮਾਮਲੇ ਨੂੰ ਲੈ ਕੇ ਉਸ ਪੀੜਤ ਨੌਜਵਾਨ ਦਾ ਕੀ ਕਹਿਣਾ ਤੇ ਉਸ ਦੇ ਸਾਥੀ ਦਾ ਨਾਲ ਕੀ ਕਹਿਣਾ ਹੈ ਤੇ ਇਹਦੇ ਨਾਲ ਨਾਲ ਹੀ ਸੰਬੰਧਿਤ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਉਹ ਤੁਹਾਨੂੰ ਇੱਕ ਵਾਰੀ ਅਸੀਂ ਜ਼ਰੂਰ ਸੁਣਾਉਣਾ ਚਾਹਾਂਗੇ।
ਮੈਂ ਡੇਢ ਸਾਲ ਪਹਿਲਾਂ ਆਪਣੇ ਐਸ ਪੀ, ਨਾਮ ਮੈਨੂੰ ਪੂਰਾ ਉਹਨਾਂ ਦਾ ਨਹੀਂ, ਡੱਲੀ ਸ਼ਾਇਦ ਸੀਗੇ, ਡੱਲੀ ਸਾਹਿਬ ਕੋਈ, ਅਤੇ ਰਿਟਾਇਰ ਹੋ ਗਏ। ਉਹਨਾਂ ਨੂੰ ਮੈਂ ਬਕਾਇਦਾ ਫੋਨ ਕਰਕੇ ਇਹ ਗੱਲ ਦੱਸੀ ਸੀਗੀ ਕਿ ਇਹਨਾਂ ਨੇ ਮਤਲਬ ਪੈਸੇ ਭਰੇ ਹੋਏ ਆ ਮੇਰੇ ਮਾਰਨ ਵਾਸਤੇ। ਤਾਂ ਨਿਕੰਮੇ ਜਿਹੇ ਬੰਦੇ ਆ ਇਹ, ਗੈਂਗਸਟਰ, ਚਿੱਟਾ ਵੇਚਦੇ ਆ ਅਤੇ ਇਹਨਾਂ ਨੂੰ ਆ ਵੀ ਚਲੋ ਹਾਂ ਵੀ ਅਸੀਂ ਆਪਦਾ ਚਿੱਟਾ ਇੱਥੇ ਵੇਚੀਏ, ਅਸੀਂ ਇਸ ਚੀਜ਼ ਦੇ ਖਿਲਾਫ ਹਾਂ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਕਮਲ ਹੈ ਜੀ।
ਹਾਂਜੀ ਸਰ, ਕੀ ਗੱਲ ਕੀ ਹੋਈ ਸੀ ਜਿਹੜਾ ਤੁਹਾਡੇ ਉੱਤੇ ਜਿਹੜਾ ਕੀ ਹਮਲਾ ਹੋਇਆ ਵਾ?
ਸਰ, ਤਿੰਨ ਤਰੀਕ ਨੂੰ ਨਾ ਰਾਤ ਨੂੰ ਅੱਠ ਵੱਜ ਕੇ ਪੰਜ ਦਸ ਮਿੰਟ 'ਤੇ ਇਹ ਕੁਛ ਬੰਦੇ ਮੈਨੂੰ ਨਾ ਮੇਰਾ ਪੁੱਛ ਕੇ ਗਏ ਦੁਕਾਨ 'ਤੇ ਆ ਕੇ, ਬਾਹਰ ਖੋਖਿਆਂ 'ਤੇ। ਇਹਨਾਂ ਕੋਲ ਨਾ ਮੈਨੂੰ ਕਿਸੇ ਬੰਦੇ ਨੇ ਫੋਨ ਕੀਤਾ ਕਿ ਤੁਹਾਨੂੰ ਬੰਦੇ ਲੱਭਦੇ ਆ, ਉਹਨਾਂ ਕੋਲ ਰਿਵਾਲਵਰ ਵੀ ਆ, ਬੰਦੇ ਬਹੁਤ ਗੁੱਸੇ 'ਚ ਆ, ਉਹ ਤੁਹਾਨੂੰ ਲੱਭਣ ਦੇ ਆ ਅਤੇ ਜੇ ਤੁਸੀਂ ਇੱਥੇ ਉਰੇ ਪਰੇ ਹੋ ਜਾਓ। ਸਰ, ਮੈਨੂੰ ਬੰਦੇ, ਮੈਂ ਐਸ ਐਚ ਓ ਸਾਹਿਬ ਨੂੰ ਫੋਨ ਲਾਇਆ ਸਿਟੀ ਵਾਲਿਆਂ ਨੂੰ ਕਿ ਸਰ ਇੱਦਾਂ ਇੱਦਾਂ ਨਾ ਕੋਈ ਅਣਪਛਾਤੇ ਬੰਦੇ ਮੈਨੂੰ ਲੱਭ ਰਹੇ, ਮੇਰਾ ਪੁੱਛ ਰਹੇ ਆ ਅਤੇ ਨਾ ਤੁਸੀਂ ਆ ਕੇ ਨਾ ਕੈਮਰੇ ਚੈੱਕ ਕਰੋ ਅਤੇ ਬੰਦੇ ਫੜੋ ਕੌਣ ਆ। ਉਹ ਕਹਿੰਦੇ ਕਿ ਕੋਈ ਨਾ ਮੈਂ ਆਉਂਦਾ। ਉਸ ਤੋਂ ਬਾਅਦ ਸਰ ਕੋਈ ਨਹੀਂ ਆਇਆ। ਸਵੇਰੇ ਮੈਂ ਨਾ ਕੈਮਰੇ ਚੈੱਕ ਕਰਾ ਰਿਹਾ ਸੀ ਆਪ, ਮੈਂ ਕੈਮਰੇ ਚੈੱਕ ਕਰਾ ਕੇ ਸਟੇਸ਼ਨ ਵੱਲ ਨੂੰ ਗਿਆ। ਉੱਤੋਂ ਨਾ ਦੋ ਬੰਦੇ ਅੱਗੋਂ ਮੋਟਰਸਾਈਕਲ ਲੈ ਕੇ ਆ ਗਏ ਅਤੇ ਉਸ ਤੋਂ ਬਾਅਦ ਪਿੱਛੇ ਮੇਰੇ ਰਿੰਕੂ ਭੰਡਾਰੀ ਅਤੇ ਕਾਕਾ ਸ਼ਿਵ ਸੈਨਾ ਵਾਲਾ, ਉਹਨਾਂ ਨੇ ਆ ਕੇ ਮੈਨੂੰ ਘੇਰ ਲਿਆ। ਦਾਤਰ ਇਹਨਾਂ ਦੇ ਕੋਲ ਸੀਗਾ। ਇਹ ਮੈਨੂੰ ਘੇਰ ਕੇ ਚਾਰ ਬੱਤੀ ਚੌਂਕ ਵੱਲ ਲੈ ਗਏ। ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਮੇ ਉੱਥੇ ਬੰਦੇ ਸੱਦੇ ਹੋਏ ਸੀਗੇ, ਜਿੰਦਰ ਧਨੀਆ ਅਤੇ ਉਹਦੇ ਜਾਰੇ ਸੂਰਜ ਅਤੇ ਬੂਆ ਅਤੇ ਸਾਗਰ ਮੁੰਡਾ ਅਤੇ ਦੋ ਤਿੰਨ ਅਣਪਛਾਤੇ ਸੀਗੇ। ਇਹ ਪੰਜ ਸੱਤ ਜਣਿਆਂ ਨੇ ਨਾ ਉੱਥੇ ਆ ਗਏ ਮਿੰਟੋ ਮਿੰਟੀ ਦਾਤਰ ਲੈ ਕੇ ਅਤੇ ਜਿੰਦਰ ਧਨੀਏ ਨੇ ਨਾ ਉੱਥੇ ਪਿਸਤੌਲ ਕੱਢ ਲਿਆ ਅਤੇ ਪਿਸਤੌਲ ਕੱਢ ਲਿਆ, ਇਹ ਗੋਲੀ ਮਾਰਨ ਲੱਗਾ ਅਤੇ ਮੈਂ ਭਾਈ ਨੂੰ ਸੱਦਿਆ ਹੋਇਆ ਸੀ ਅਤੇ ਦਾਰੇ ਭਾਈ ਨੂੰ, ਉਹਨਾਂ ਨੇ ਹੱਥ ਮਾਰਤਾ, ਪਿਸਤੌਲ ਫੜ ਲਿਆ, ਇਹਦਾ ਕੋਲ ਗੁੱਟ ਫੜ ਲਿਆ। ਇਹਨੇ ਕੀਤਾ, ਇਹਦੇ ਹੱਥ ਨਾਲ ਸਾਗਰ ਮਰਾਸੀ ਨੇ ਛੁਰਾ ਫੜਾਤਾ, ਇਹਨੇ ਛੁਰਾ ਮੇਰੇ ਮਾਰ ਦਿੱਤਾ। ਛੁਰਾ ਮਾਰ ਦਿੱਤਾ ਅਤੇ ਮੈਨੂੰ ਨਾ ਇਹ ਗੱਡੀ 'ਚ ਪਾ ਕੇ ਲੈ ਚੱਲੇ ਅਤੇ ਇਹਨਾਂ ਨੇ ਨਾ ਗੱਡੀ ਦੀਆਂ ਬਾਰੀਆਂ ਖਿੱਚਣੀਆਂ ਸ਼ੁਰੂ ਕਰਤੀਆਂ। ਗੱਡੀ ਦੀ ਬਾਰੀ ਇੱਕ ਸਾਈਡ ਦੀ ਖੁੱਲ੍ਹ ਗਈ ਅਤੇ ਇਹਨੇ ਨਾ ਅੰਦਰ ਪਿਸਤੌਲ ਕੀਤਾ ਅਤੇ ਮੈਂ ਦੂਜੀ ਬਾਰੀ ਖੋਲ੍ਹ ਕੇ ਭੱਜ ਗਿਆ। ਜਦੋਂ ਮੈਂ ਭੱਜ ਗਿਆ ਤਾਂ ਇਹਨਾਂ ਨੇ ਮੇਰੇ ਮਗਰ ਆ ਕੇ ਮੇਰੇ ਮੈਨੂੰ ਦਾਤਰਾਂ ਨਾਲ ਵੱਢਿਆ। ਉਸ ਤੋਂ ਬਾਅਦ ਕਹਿੰਦੇ ਤੈਨੂੰ ਤਾਂ ਮਾਰ ਦਿੱਤਾ ਵਾ, ਹੁਣ ਅਸੀਂ ਦਾਰੇ ਨੂੰ ਵੀ ਮਾਰਨਾ ਵਾ ਅਤੇ ਜਿਹੜਾ ਤੇਰੇ ਪਿੱਛੇ ਆਇਆ ਉਹਨੂੰ ਵੀ ਅਸੀਂ ਮਾਰ ਦੇਣਾ ਵਾ।
ਸਰ, ਜਿਹੜੇ ਕਿ ਥੋੜ੍ਹੇ ਕੁ ਦਿਨ ਪਹਿਲਾਂ ਇੱਕ ਜਿਹੜੀ ਕਿ ਗੁੰਡਾਗਰਦੀ ਦੀ ਵਾਰਦਾਤ ਸ਼ਹਿਰ ਦੇ ਵਿੱਚ ਹੋਈ ਸੀ, ਇੱਕ ਬੰਦਾ ਵੀ ਵੱਢਿਆ ਗਿਆ ਸੀ, ਉਸ ਸੰਬੰਧੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ?
ਪੁਲਿਸ ਵੱਲੋਂ ਐਫ I R lodge ਹੈ ਤੇ ਇੱਕ ਦੋਸ਼ੀ ਇਹ 'ਚ ਗ੍ਰਿਫਤਾਰ ਕਰ ਲਿਆ।
ਸਰ, ਕਿਹੜੀ ਧਾਰਾ ਦੇ ਥਰੂ ਐਫ ਆਈ ਆਰ ਦਰਜ ਕੀਤੀ ਗਈ ਹੈ?
ਫਿਲਹਾਲ ਤਿੰਨ ਸੌ ਤੇਈ, ਤਿੰਨ ਸੌ ਚੌਵੀ ਤੇ ਇੱਕ ਸੌ ਅਠਤਾਲੀ ਨਜ਼ਰ ਤਹਿਤ ਹੈ।
ਤਾਂ ਸਰ, ਜੇ ਗੱਲ ਕਰੀਏ ਦੂਜੇ ਪਾਸੇ ਜਿਹੜਾ ਕਿ ਜਿਹੜਾ ਬੰਦਾ ਉਹਨੂੰ ਲੈ ਅ, ਬੰਦੇ ਨੂੰ ਹਸਪੀਟਲ ਲੈ ਕੇ ਗਿਆ ਸੀ, ਉਹਨੂੰ ਵੀ ਜਾਨੋਂ ਮਾਰਨ ਦੀ ਧਮਕੀ ਆ ਰਹੀ ਹੈ, ਤਾਂ ਉਸ ਸੰਬੰਧੀ ਉਹਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤਾਂ ਉਹਨਾਂ ਵੱਲੋਂ ਵੀ ਇਹ ਗੰਭੀਰ ਆਰੋਪ ਲਗਾਏ ਗਏ ਹੈ, ਤਾਂ ਕੀ ਕਾਰਵਾਈ ਕੀਤੀ ਜਾਊਗੀ?
ਦੇਖੋ, ਇਹ ਤੁਹਾਡੇ ਕੋਲ ਪਤਾ ਲੱਗਾ ਮੈਨੂੰ, ਕੋਈ ਪ੍ਰੈਸ ਕਾਨਫਰੰਸ ਕੀਤੀ, ਮੇਰੇ ਧਿਆਨ 'ਚ ਕੋਈ ਇਹ ਗੱਲ ਨਹੀਂ। ਜਦੋਂ ਮੈਂ ਤੋਂ ਕੰਪਲੇਂਟ ਆਊ, ਮੈਂ ਦੇਖ ਲੂੰ, ਜੋ ਐਕਸ਼ਨ ਬਣਦਾ ਹੁੰਦਾ ਲੈ।
ਤਾਂ ਸਰ, ਜੇ ਗੱਲ ਕਰੀਏ ਜੇ ਕਿ ਆਏ ਦਿਨ ਗੁੰਡਾਗਰਦੀ ਦੀ ਵਾਰਦਾਤਾਂ ਵੱਧਦੀ ਜਾ ਰਹੀ ਹੈ, ਲੋਕਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋਏ ਆ ਕਿ ਮਾਰਨ ਕੁੱਟਣ ਦੀ ਵਾਰਦਾਤਾਂ ਨੂੰ ਤਾਂ ਐਮ ਨੋਰਮਲੀ ਅੰਜਾਮ ਦੇਈ ਜਾ ਰਹੇ ਹੈ, ਕਿ ਆਉਣ ਵਾਲੇ ਟਾਈਮ ਦੇ ਸ਼ਹਿਰ ਦੇ ਵਿੱਚ ਕੋਈ ਕੰਟਰੋਲ ਕੀਤਾ ਜਾਊਗਾ ਪੁਲਿਸ ਵੱਲੋਂ?
ਬਿਲਕੁਲ ਕੀਤਾ ਜਾਊਗਾ, ਸਖਤੀ ਨਾਲ ਪੇਸ਼ ਆਵਾਂਗੇ ਜਿਹੜੇ ਗੁੰਡੇ ਅਨਸਰ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਗੇ।
ਕਿੰਨੇ ਕੁ ਸਰ ਬੰਦੇ ਜਿਹੜੇ ਹਾਲੇ ਤੱਕ ਅਰੈਸਟ ਕੀਤੇ ਹੋਏ ਆ?
ਇੱਕ ਬੰਦਾ ਅਰੈਸਟ ਕੀਤਾ ਇਸ 'ਚ ਫਿਲਹਾਲ।
ਸਰ, ਜਿਹੜਾ ਲੜਾਈ ਦਾ ਮਾਮਲਾ ਵਾ, ਇਹਦੇ ਵਿੱਚ ਕੋਈ ਵਾਧਾ ਜੁਰਮ ਵੀ ਹੋਊਗਾ ਕੋਈ ਕੁਛ ਜਦੋਂ ਮ- ਉਹਦੇ ਬਿਆਨ ਹੋਊਗੇ?
ਡਾਕਟਰ ਦੀ ਓਪੀਨੀਅਨ ਤੋਂ ਬਾਅਦ ਵਾਧਾ ਹੋਊਗਾ। ਜਿਹੜੇ ਉਹਨੇ ਬਿਆਨ ਦਿੱਤੇ ਆ, ਉਹਦੇ ਮੁਤਾਬਕ ਵਾਧਾ ਨਹੀਂ ਹੋਇਆ ਕੋਈ।
ਕਿਉਂਕਿ ਹਲੇ ਤੱਕ ਤੇ ਦੋਸ਼ੀ ਜਿਹੜੇ ਆ ਸ਼ਰੇਆਮ ਘੁੰਮਣ ਡਏ ਆ।
ਕੋਈ ਨਹੀਂ, ਫੜ ਲੈਂਦੇ, ਅਰੈਸਟ ਕਰ ਲੈਂਦੇ ਉਹਨੂੰ।